ਹੁਣ ਕੰਗਣਾ ਰਣੌਤ ਅੱਜ ਤੋਂ 20 ਦਿਨ ਪਹਿਲਾਂ ਇੱਕ ਟਵੀਟ ਕਰਦੀ ਹੈ। ਉਸ ਟਵੀਟ ਦੇ ਵਿੱਚ ਕਹਿੰਦੀ ਆ ਕਿ ਜਿਹੜੇ ਰੇਪ ਹੁੰਦੇ ਆ, ਸਾਡੇ ਬਾਲੀਵੁੱਡ ਦੇ ਵਿੱਚ ਤਾਂ ਆਮ ਘਟਨਾਵਾਂ ਆ, ਇਹਦੇ ਰਾਹੀਂ ਹੋ ਕੇ ਲੰਘਣਾ ਪੈਂਦਾ, ਮੈਨੂੰ ਵੀ ਇਹਦਾ ਸਾਹਮਣਾ ਕਰਨਾ ਪਿਆ। ਉਸ ਸੰਦਰਭ ਦੇ ਵਿੱਚ ਮਾਨ ਸਾਹਿਬ ਨੇ ਕਹਿਤਾ ਕਿ ਇਹ ਜੀ ਕੰਗਣਾ ਰਣੌਤ ਨੇ ਕਿਹਾ, ਉਹਨੂੰ ਵੱਧ ਐਕਸਪੀਰੀਅੰਸ ਹੈ, ਤੁਸੀਂ ਉਹਨੂੰ ਪੁੱਛੋ।
मैं कहना तो नहीं चाहता, रनौत साहब को रेप का तो बहुत तजर्बा है, उनसे आगे पूछ सकते हैं कि कैसे होता है रेप।
ਉਹਦੇ ਜਵਾਬ ਵਿੱਚ ਕੰਗਣਾ ਰਣੌਤ ਬੋਲਦੀ ਹੈ ਕਿ ਮੈਨੂੰ ਤਾਂ ਰੇਪ ਦੀਆਂ ਧਮਕੀਆਂ ਆ ਗਈਆਂ। ਮੈਨੂੰ ਦੱਸੋ, ਇਹਦੇ ਵਿੱਚ ਰੇਪ ਦੀ ਧਮਕੀ ਕਾਹਦੀ ਹੈ? ਹੁਣ ਕੰਗਣਾ ਰਣੌਤ ਦਾ ਇਹ ਜਿਹੜਾ ਐਟੀਟਿਊਡ ਹੁਣੇ ਹੀ ਨਹੀਂ ਹੋਇਆ। ਤੁਸੀਂ ਕਹਿੰਦੇ ਐਮਰਜੈਂਸੀ ਫਿਲਮ ਤੋਂ ਬਾਅਦ, ਮੰਨ ਲਓ ਬਾਅਦ ਸਾਰਾ ਕੁਝ ਹੋ ਰਿਹਾ ਵਿਵਾਦ ਨਾ, ਉਹ ਤਾਂ ਪਿਛਲੇ 2.5-3 ਸਾਲਾਂ ਤੋਂ ਲੱਗੀ ਹੋਈ ਆ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ। ਕਦੇ ਕਹਿੰਦੀ ਪੰਜਾਬ ਅੱਤਵਾਦ ਦਾ ਅੱਡਾ, ਕਦੇ ਕਹਿੰਦੀ ਕਿਸਾਨ ਅੰਦੋਲਨ ਅੱਤਵਾਦ ਦਾ ਅੱਡਾ, ਕਦੇ ਕਹਿੰਦੀ ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਬੀਬੀਆਂ ਗਈਆਂ ਉਹ ਤਾਂ 2-200 ਦਿਹਾੜੀ ਤੇ ਗਈਆਂ, ਉਹ ਤਾਂ ਟਕੇ ਟਕੇ ਦੀਆਂ ਔਰਤਾਂ ਆ। ਮਤਲਬ ਕੰਗਣਾ ਰਣੌਤ ਤਾਂ ਕੋਈ ਮੌਕਾ ਹੀ ਨਹੀਂ ਛੱਡ ਰਹੀ। ਜਿਨ੍ਹਾਂ ਲੋਕਾਂ ਦੇ ਸਹਾਰੇ ਲੱਗੀ ਹੋਈ ਹੈ ਬੀਜੇਪੀ ਤੇ ਆਰਐਸਐਸ ਦੇ।
ਉਹ ਤਾਂ ਕਹਿੰਦੇ ਪਏ ਨੇ ਕਿ ਬਈ ਸਾਡਾ ਕਿਸੇ ਤਰੀਕੇ ਦੇ ਨਾਲ ਲੈਣ ਦੇਣ ਨਹੀਂ ਹੈਗਾ, ਭਾਵੇਂ ਉਹ ਸਾਂਸਦ ਹੈਗੇ ਨੇ ਮੰਡੀ ਤੋਂ, ਭਾਵੇਂ ਬੀਜੇਪੀ ਦੇ ਵਿੱਚ ਉਹ ਹੈਗੇ ਨੇ, ਪਰ ਇਸ ਫਿਲਮ ਦੇ ਪੱਖੋਂ ਜਾਂ ਫਿਰ ਹੋਰ ਚੀਜ਼ਾਂ ਪੱਖੋਂ ਬੀਜੇਪੀ ਅਤੇ ਆਰਐਸਐਸ ਦਾ ਕਿਸੇ ਤਰੀਕੇ ਦੇ ਨਾਲ ਲੈਣ ਦੇਣ ਨਹੀਂ ਹੈਗਾ।
ਲੀਡਰ ਹੀ ਕਹਿੰਦੇ ਨੇ। ਕਿੰਨਾ ਕਿੰਨਾ ਕੁ ਉਹਨਾਂ ਦੇ ਸੱਚ ਮੰਨ ਲਈਏ? ਲਗਾਮ ਤਾਂ ਉਹਨਾਂ ਦੇ ਹੱਥ ਹੈ ਨਾ। ਬੀਜੇਪੀ ਦੇ ਵਿੱਚ ਉਹਨਾਂ ਦੀ ਰਾਏ ਤੋਂ ਬਿਨਾ ਉਹਨਾਂ ਦਾ ਕੋਈ ਆਗੂ ਬਿਆਨ ਨਹੀਂ ਦੇ ਸਕਦਾ। ਇਹ ਤਾਂ ਮੈਂਬਰ ਪਾਰਲੀਮੈਂਟ ਉਹਨਾਂ ਦੀ, ਮੋਦੀ ਦੀ ਖਾਸਮ ਖਾਸ ਹੈ। ਇਹ ਤਾਂ ਲਗਾਮ ਖੁੱਲ੍ਹੀ ਛੱਡੀ ਹੋਈ ਹੈ।
ਐਕਚੁਅਲ ਦੇ ਵਿੱਚ ਇਹ ਸਿਨੈਰੀਓ ਜਾਂ ਫਿਰ ਇਹ ਚੀਜ਼ਾਂ ਜੋ ਐਗਜ਼ਿਸਟ ਕਰਦੀਆਂ ਨੇ, ਜੋ ਫਿਲਮ ਦੇ ਟ੍ਰੇਲਰ ਦੇ ਵਿੱਚ ਦਿਖਾਈਆਂ ਗਈਆਂ ਨੇ?
ਸਰਦਾਰ ਜੀ, ਇੱਥੇ ਦਰਦ ਹੁੰਦਾ ਹੈ ਇਹ ਘਟੀਆ ਗੱਲਾਂ ਸੁਣ ਕੇ ਜੋ ਫਿਲਮ ਦੇ ਵਿੱਚ ਦਿਖਾਇਆ ਗਿਆ। ਠੀਕ ਹੈ ਨਾ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੀ ਇਦਾਂ ਆਖਦੇ ਨਹੀਂ ਸੀ। ਐਮਰਜੈਂਸੀ ਲੱਗੀ, ਸਭ ਤੋਂ ਪਹਿਲਾਂ ਸਿੱਖਾਂ ਨੇ ਵਿਰੋਧ ਕੀਤਾ, ਅਕਾਲੀ ਦਲ ਨੇ ਵਿਰੋਧ ਕੀਤਾ ਸੀ ਉਹਦਾ। ਅਸੀਂ ਲੜੇ ਆ, ਪੰਜਾਬੀ ਗਏ ਆ ਜੇਲ੍ਹਾਂ ਦੇ ਵਿੱਚ, ਸਿੱਖ ਸਰਦਾਰ ਜੇਲ੍ਹਾਂ ਦੇ ਵਿੱਚ ਗਏ ਆ। ਐਮਰਜੈਂਸੀ ਦੇ ਤਾਂ ਅਸੀਂ ਵਿਰੋਧੀ ਆ ਵੱਡੇ। ਔਰ ਐਮਰਜੈਂਸੀ ਦੀ ਆੜ ਦੇ ਵਿੱਚ ਤੁਸੀਂ ਦੱਸੋ, ਐਮਰਜੈਂਸੀ ਲੱਗੀ 1975 ਦੇ ਵਿੱਚ ਤੇ ਸੰਤ ਜਰਨੈਲ ਸਿੰਘ ਸਿਆਸੀ ਸੀਨ ਤੇ ਆਉਂਦੇ 1977 ਦੇ ਵਿੱਚ।
ਸੈਂਸਰ ਬੋਰਡ ਵੱਲੋਂ ਇਸ ਫਿਲਮ ਨੂੰ ਕਿਵੇਂ ਪਾਸ ਕਰ ਦਿੱਤਾ ਗਿਆ?
ਸੈਂਸਰ ਬੋਰਡ ਦਾ ਕੀ ਹੈ? ਕੰਗਣਾ ਰਣੌਤ ਬੀਜੇਪੀ ਦੀ ਐਮਪੀ, ਆਪੇ ਹੀ ਰਾਈਟਰ, ਆਪੇ ਹੀ ਐਕਟਰੈਸ, ਆਪੇ ਹੀ ਡਾਇਰੈਕਟਰ, ਮੋਦੀ ਦੀ ਖਾਸ, ਤੇ ਉਹਨੂੰ ਕੌਣ ਰੋਕੂਗਾ? ਜਿਹੜੇ ਸੀਨਾਂ ਤੇ ਸਾਨੂੰ ਇਤਰਾਜ਼ ਹੈ, ਜੇ ਉਹ ਕੱਟ ਦੇਣਗੇ ਤਾਂ ਲਾ ਲੈਣ।
ਕਿਹੜੇ ਸੀਨਾਂ ਤੋਂ ਤੁਹਾਨੂੰ ਇਤਰਾਜ਼ ਹੈ ਸਭ ਤੋਂ
ਜਿੰਨੇ ਵੀ ਸਿੱਖਾਂ ਨੂੰ ਬਦਨਾਮ ਕਰਨ ਵਾਲੇ ਸੀਨ, ਤੇ ਜੇ ਕਹਿਣ ਵੀ ਉਹ ਵੀ ਲਾਉਣੇ ਆ, ਸੀਨ ਵੀ ਵਿੱਚ ਰਹਿਣਗੇ, ਤੇ ਫਿਰ ਅਸੀਂ ਫਿਲਮ ਵੀ ਚਲਾਉਣੀ ਆ। ਇੱਕ ਸੁਣੀ ਗੱਲ, ਉਹ ਕਹਿੰਦੇ ਬਿੱਲੀ ਆਵੇ ਕੰਧ ਟੱਪ ਕੇ, ਬਿੱਲਾ ਆ ਜਾਵੇ, ਦੁੱਧ ਪੀ ਜਾਵੇ, ਕੋਈ ਗੱਲ ਨਹੀਂ। ਜਦੋਂ ਕੰਧ ਤੇ ਬੈਠ ਕੇ ਨਾ ਮੁੜ ਕੇ ਮੁੱਛਾਂ ਜਿਹੀਆਂ ਹਿਲਾਉਂਦਾ, ਉਦੋਂ ਖੁੰਦਕ ਆਉਂਦੀ ਹੈ। ਇਸ ਕਰਕੇ ਜੇ ਚਾਹੁੰਦੇ ਆ ਵੀ ਹਿੱਕ ਦੇ ਜ਼ੋਰ ਨਾਲ ਚਲਾਉਣੀ ਆ, ਤਾਂ ਵੀ ਦਿਖਾਲਣ ਚਲਾ ਕੇ।
ਕੰਗਨਾ ਰਣੌਤ ਦੀ ਜਦੋਂ ਤੋਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਆਇਆ ਹੈ, ਉਦੋਂ ਤੋਂ ਹੀ ਕੰਗਨਾ ਰਣੌਤ ਲਗਾਤਾਰ ਵਿਵਾਦਾਂ ਦੇ ਵਿੱਚ ਫਸੀ ਹੋਈ ਹੈ, ਜਿਸ ਤੋਂ ਬਾਅਦ ਲਗਾਤਾਰ ਕੰਗਨਾ ਰਣੌਤ ਦੇ ਉੱਪਰ ਵੱਖ-ਵੱਖ ਲੋਕਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਇਸ ਟਿੱਪਣੀ ਦੇ ਵਿੱਚ ਇੱਕ ਨਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਵੀ ਆਉਂਦਾ ਹੈ। ਬੀਤੇ ਦਿਨ ਉਹਨਾਂ ਵੱਲੋਂ ਇੱਕ ਟਿੱਪਣੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਟਿੱਪਣੀ ਦਾ ਵੀ ਬਵਾਲ ਲਗਾਤਾਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਵਿਛਾਇਆ ਜਾ ਰਿਹਾ ਹੈਗਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਪੋਕਸਪਰਸਨ ਨੇ ਹਰਜਿੰਦਰ ਸਿੰਘ ਹੋਰੀ, ਗੱਲਬਾਤ ਕਰ ਲੈਂਦੇ ਹਾਂ। ਜਿਸ ਤਰੀਕੇ ਦੇ ਨਾਲ ਬਿਆਨ ਆਇਆ ਜਾਂ ਫਿਰ ਟਿੱਪਣੀ ਆਈ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਸ ਟਿੱਪਣੀ ਨੂੰ ਲੈ ਕੇ ਬਵਾਲ ਜਿਹੜਾ ਹੈ ਉਹ ਖੜਾ ਕੀਤਾ ਜਾ ਰਿਹਾ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅੱਜ ਤੁਸੀਂ ਕਹਿ ਰਹੇ ਹੋ ਕਿ ਬਈ ਜਿਸ ਤਰੀਕੇ ਦੀ ਟਿੱਪਣੀ ਆਈ ਹੈ ਉਸ ਨੂੰ ਤੋੜ ਮਰੋੜ ਕੇ ਦਿਖਾਇਆ ਜਾ ਰਿਹਾ ਹੈ।
ਹਾਂ, ਦੇਖੋ, ਤੁਸੀਂ ਜਰਨਲਿਸਟ ਹੋ, ਤੁਸੀਂ ਇਸ ਗੱਲ ਨੂੰ ਬਹੁਤ ਭਲੀ ਭਾਂਤ ਸਮਝ ਵੀ ਸਕਦੇ ਹੋ ਤੇ ਤੁਸੀਂ ਸਮਝਦੇ ਵੀ ਹੋਵੋਗੇ। ਸਰਦਾਰ ਮਾਨ ਸਾਹਿਬ ਨੂੰ ਤੁਹਾਡੇ ਵਾਂਗ ਇੱਕ ਪੱਤਰਕਾਰ ਭਰਾ ਨੇ ਪੁੱਛਿਆ ਕਿ ਕੰਗਣਾ ਰਣੌਤ ਰੇਪ ਰੇਪ ਦੀ ਗੱਲ ਬਹੁਤ ਕਰਦੀ ਹੈ, ਕਿਸਾਨ ਅੰਦੋਲਨ ਨੂੰ ਰੇਪ ਨਾਲ ਜੋੜੀ ਜਾਂਦੀ ਕਿ ਉੱਥੇ ਦਾ ਕਿਸਾਨ ਅੰਦੋਲਨ ਨੂੰ ਭੰਡਣ ਦੇ ਲਈ, ਬਦਨਾਮ ਕਰਨ ਦੇ ਲਈ ਕਹਿੰਦੀ ਉੱਥੇ ਤਾਂ ਰੇਪ ਹੁੰਦੇ ਸੀਗੇ। ਬੜੀ ਮਾੜੀ ਗੱਲ ਹੈ। ਹੁਣ ਕੰਗਣਾ ਰਣੌਤ ਅੱਜ ਤੋਂ 20 ਦਿਨ ਪਹਿਲਾਂ ਇੱਕ ਟਵੀਟ ਕਰਦੀ ਹੈ। ਉਸ ਟਵੀਟ ਦੇ ਵਿੱਚ ਕਹਿੰਦੀ ਆ ਕਿ ਜਿਹੜੇ ਰੇਪ ਹੁੰਦੇ ਆ ਸਾਡੇ ਬਾਲੀਵੁੱਡ ਦੇ ਵਿੱਚ ਤਾਂ ਆਮ ਘਟਨਾਵਾਂ ਆ, ਇਹਦੇ ਰਾਹੀਂ ਹੋ ਕੇ ਲੰਘਣਾ ਪੈਂਦਾ, ਮੈਨੂੰ ਵੀ ਇਹਦਾ ਸਾਹਮਣਾ ਕਰਨਾ ਪਿਆ। ਉਸ ਸੰਦਰਭ ਦੇ ਵਿੱਚ ਮਾਨ ਸਾਹਿਬ ਨੇ ਕਹਿਤਾ ਕਿ ਇਹ ਜੀ ਕੰਗਣਾ ਰਣੌਤ ਨੇ ਕਿਹਾ, ਉਹਨੂੰ ਵੱਧ ਐਕਸਪੀਰੀਅੰਸ ਹੈ, ਤੁਸੀਂ ਉਹਨੂੰ ਪੁੱਛੋ, ਕੋਈ ਗਲਤ ਤਾਂ ਕਿਹਾ ਨਹੀਂ। ਉਹਦੇ ਜਵਾਬ ਵਿੱਚ ਕੰਗਣਾ ਰਣੌਤ ਬੋਲਦੀ ਹੈ ਕਿ ਮੈਨੂੰ ਤਾਂ ਰੇਪ ਦੀਆਂ ਧਮਕੀਆਂ ਆ ਗਈਆਂ। ਮੈਨੂੰ ਦੱਸੋ, ਇਹਦੇ ਵਿੱਚ ਰੇਪ ਦੀ ਧਮਕੀ ਕਾਹਦੀ ਹੈ? ਫਿਰ ਬੋਲਦੀ ਹੈ ਕਿ ਮੇਰੇ ਤਾਂ ਮੱਥੇ ਤੇ ਗੰਨ ਰੱਖਤੀ ਹੈ। ਮਤਲਬ ਦੋਨੇ ਹੀ ਗੱਲਾਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਲੀਆਂ, ਸਿੱਖ ਕੌਮ ਨੂੰ ਬਦਨਾਮ ਕਰਨੇ। ਹੁਣ ਕੰਗਣਾ ਰਣੌਤ ਦਾ ਇਹ ਜਿਹੜਾ ਐਟੀਟਿਊਡ ਹੁਣੇ ਹੀ ਨਹੀਂ ਹੋਇਆ। ਤੁਸੀਂ ਕਹਿੰਦੇ ਐਮਰਜੈਂਸੀ ਫਿਲਮ ਤੋਂ ਬਾਅਦ, ਮੰਨ ਲਓ ਬਾਅਦ ਸਾਰਾ ਕੁਝ ਹੋ ਰਿਹਾ ਵਿਵਾਦ ਨਾ, ਉਹ ਤਾਂ ਪਿਛਲੇ 2.5-3 ਸਾਲਾਂ ਤੋਂ ਲੱਗੀ ਹੋਈ ਆ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ। ਕਦੇ ਕਹਿੰਦੀ ਪੰਜਾਬ ਅੱਤਵਾਦ ਦਾ ਅੱਡਾ, ਕਦੇ ਕਹਿੰਦੀ ਕਿਸਾਨ ਅੰਦੋਲਨ ਅੱਤਵਾਦ ਦਾ ਅੱਡਾ, ਕਦੇ ਕਹਿੰਦੀ ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਬੀਬੀਆਂ ਗਈਆਂ ਉਹ ਤਾਂ 2-200 ਦਿਹਾੜੀ ਤੇ ਗਈਆਂ, ਉਹ ਤਾਂ ਟਕੇ ਟਕੇ ਦੀਆਂ ਔਰਤਾਂ ਆ। ਮਤਲਬ ਕੰਗਣਾ ਰਣੌਤ ਤਾਂ ਕੋਈ ਮੌਕਾ ਹੀ ਨਹੀਂ ਛੱਡ ਰਹੀ। ਸਿੱਖ ਕੌਮ ਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਲਈ ਕੋਈ ਮੌਕਾ ਹੀ ਨਹੀਂ ਛੱਡਦੀ, ਮੌਕਾ ਨਹੀਂ ਛੱਡ ਰਹੀ। ਹੁਣ ਜਿਹੜਾ ਉਹਨੇ ਆ ਵੱਡਾ ਗੱਲ ਕਹਿ ਦਿੱਤੀ, ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਸਿੱਖ ਧਰਮ ਨੂੰ ਅਪਣਾਏ ਹੋਏ ਲੋਕ ਹਾਂ। ਸਾਡਾ ਅਕੀਦਾ ਸਿੱਖ ਫਲਸਫਾ ਹੈ, ਜਿਹੜਾ ਔਰਤ ਨੂੰ ਬਹੁਤ ਉੱਚਾ ਸਥਾਨ ਦਿੰਦਾ ਹੈ। ਮੰਨ ਲਓ ਕਿਸੇ ਵੀ ਧਰਮ ਨਾਲੋਂ ਅਸੀਂ ਔਰਤ ਜਾਤੀ ਨੂੰ ਉੱਚਾ ਸਥਾਨ ਦਿੰਦੇ ਹਾਂ। ਤੇ ਕਦੇ ਵੀ ਇਹ ਰੇਪ ਵਾਲੀ ਧਮਕੀ ਹੋ ਹੀ ਨਹੀਂ ਸਕਦੀ।
ਕੰਗਨਾ ਰਣੌਤ ਸਾਨੂੰ ਬਦਨਾਮ ਕਰਨ ਲਈ ਜੋ ਲੱਗੀ ਹੋਈ ਹੈ, ਜਿਨ੍ਹਾਂ ਲੋਕਾਂ ਦੇ ਸਹਾਰੇ ਲੱਗੀ ਹੋਈ ਹੈ, ਬੀਜੇਪੀ ਤੇ ਆਰਐਸਐਸ ਦੇ, ਅਸੀਂ ਸਮਝਾਉਣਾ ਚਾਹੁੰਦੇ ਹਾਂ ਉਹਨੂੰ ਕਿ ਬੀਬਾ ਜੀ, ਅਕਲ ਨੂੰ ਹੱਥ ਮਾਰੋ। ਇੱਕ ਪੰਜਾਬੀ 'ਚ ਕਹਾਵਤ ਹੈ ਨਾ ਵੀ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਉਹਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ ਆ। ਮਾਨ ਸਾਹਿਬ ਜਿਹੜੇ ਸਿੱਖ ਕੌਮ ਦੇ ਸਭ ਤੋਂ ਵੱਧ ਪੜ੍ਹੇ ਲਿਖੇ, ਸਭ ਤੋਂ ਵੱਧ ਇੰਟੈਲੀਜੈਂਟ ਤੇ ਸਭ ਤੋਂ ਵੱਧ ਅਸੂਲ ਪ੍ਰਸਤ ਆਗੂ ਨੇ। ਹੁਣ ਉਹਨਾਂ ਦੇ ਬਿਆਨ ਤੇ ਗਲਤ ਟਿੱਪਣੀ ਕਰਕੇ ਗਲਤ ਗੱਲਾਂ ਕਰਨੀਆਂ, ਅਸੀਂ ਸਾਰੇ ਹੀ ਬਹੁਤ ਇਸ ਗੱਲ ਦੀ ਨਿੰਦਿਆ ਕਰਦੇ ਹਾਂ।
ਅੱਛਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਅਤੇ ਆਰਐਸਐਸ ਵੱਲੋਂ ਜਿਹੜਾ ਹੈਗਾ ਇਸ ਨੂੰ ਬੈਕ ਸਪੋਰਟ ਹੈ। ਬੀਜੇਪੀ ਪੰਜਾਬ ਦੇ ਜਿਹੜੇ ਲੀਡਰ ਹੈਗੇ ਨੇ ਜਾਂ ਫਿਰ ਨੈਸ਼ਨਲ ਲੀਡਰ ਨੇ, ਉਹ ਤਾਂ ਕਹਿੰਦੇ ਪਏ ਨੇ ਕਿ ਬਈ ਸਾਡਾ ਕਿਸੇ ਤਰੀਕੇ ਦੇ ਨਾਲ ਲੈਣ ਦੇਣ ਨਹੀਂ ਹੈਗਾ, ਭਾਵੇਂ ਉਹ ਸਾਂਸਦ ਹੈਗੇ ਨੇ ਮੰਡੀ ਤੋਂ, ਭਾਵੇਂ ਬੀਜੇਪੀ ਦੇ ਵਿੱਚ ਉਹ ਹੈਗੇ ਨੇ, ਪਰ ਇਸ ਫਿਲਮ ਦੇ ਪੱਖੋਂ ਜਾਂ ਫਿਰ ਹੋਰ ਚੀਜ਼ਾਂ ਪੱਖੋਂ ਬੀਜੇਪੀ ਅਤੇ ਆਰਐਸਐਸ ਦਾ ਕਿਸੇ ਤਰੀਕੇ ਦੇ ਨਾਲ ਲੈਣ ਦੇਣ ਨਹੀਂ ਹੈਗਾ।
ਲੀਡਰ ਹੀ ਕਹਿੰਦੇ ਆ, ਲੀਡਰ ਹੀ ਕਹਿੰਦੇ ਨੇ। ਕਿੰਨਾ ਕਿੰਨਾ ਕੁ ਉਹਨਾਂ ਦੇ ਸੱਚ ਮੰਨ ਲਈਏ? ਲਗਾਮ ਤਾਂ ਉਹਨਾਂ ਦੇ ਹੱਥ ਹੈ ਨਾ। ਬੀਜੇਪੀ ਦੇ ਵਿੱਚ ਉਹਨਾਂ ਦੀ ਰਾਏ ਤੋਂ ਬਿਨਾ ਉਹਨਾਂ ਦਾ ਕੋਈ ਆਗੂ ਬਿਆਨ ਨਹੀਂ ਦੇ ਸਕਦਾ। ਇਹ ਤਾਂ ਮੈਂਬਰ ਪਾਰਲੀਮੈਂਟ ਉਹਨਾਂ ਦੀ, ਮੋਦੀ ਦੀ ਖਾਸਮ ਖਾਸ ਹੈ। ਇਹ ਤਾਂ ਲਗਾਮ ਖੁੱਲੀ ਛੱਡੀ ਹੋਈ ਹੈ। ਮੰਨ ਲਓ ਇੰਨੀ ਗੱਲ ਨਾਲ ਉਹ ਬਚ ਨਹੀਂ ਜਾਂਦੇ, ਨਾ ਆਰਐਸਐਸ ਨਾਲੇ ਨਾ ਬੀਜੇਪੀ ਵਾਲੇ। ਠੀਕ ਹੈ ਨਾ? ਉਹੀ ਕਰਵਾਉਂਦੇ ਆ ਕਿ ਪਹਿਲਾਂ ਬਦਨਾਮ ਕਰੋ ਧਾਰਮਿਕ ਘੱਟ ਗਿਣਤੀਆਂ ਨੂੰ, ਫਿਰ ਮਾਰੋ। ਸਿੱਖਾਂ ਨੂੰ ਵੀ ਬਦਨਾਮ ਕਰਦੇ ਆ, ਮੁਸਲਮਾਨ ਭਾਈਚਾਰੇ ਨੂੰ ਬਦਨਾਮ ਕਰਦੇ ਆ।
ਅੱਛਾ, ਜਿਸ ਤਰੀਕੇ ਦੇ ਨਾਲ ਫਿਲਮ ਵਿਵਾਦਾਂ ਦੇ ਵਿੱਚ ਛਿੜੀ ਹੋਈ ਹੈ ਜਾਂ ਫਿਰ ਵਿਵਾਦ ਲਗਾਤਾਰ ਫਿਲਮ ਦੇ ਨਾਲ ਜੁੜ ਰਹੇ ਨੇ, 84 ਦਾ ਸੀਨ ਦਿਖਾਇਆ ਗਿਆ, ਐਮਰਜੈਂਸੀ ਦਿਖਾਈ ਗਈ, ਉਸ ਤੋਂ ਬਾਅਦ ਇੱਕ ਹੋਰ ਸੀਨ ਉਸ ਦੇ ਵਿੱਚ ਦਿਖਾਇਆ ਗਿਆ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਰਾਂ ਦੇ ਮੂੰਹ ਦੇ ਵਿੱਚ ਜੋ ਸ਼ਬਦ, ਜੋ ਸਰੂਪ ਬਣਾਇਆ ਗਿਆ ਹੈ ਫਿਲਮ ਦੇ ਵਿੱਚ ਕਿ ਬਈ ਤੁਹਾਨੂੰ ਵੋਟ ਚਾਹੀਦੀ ਹੈ, ਸਾਨੂੰ ਚਾਹੀਦਾ ਹੈ ਖਾਲਿਸਤਾਨ। ਐਕਚੁਅਲ ਦੇ ਵਿੱਚ ਇਹ ਸਿਨੈਰੀਓ ਜਾਂ ਫਿਰ ਇਹ ਚੀਜ਼ਾਂ ਜੋ ਐਗਜ਼ਿਸਟ ਕਰਦੀਆਂ ਨੇ, ਜੋ ਫਿਲਮ ਦੇ ਟ੍ਰੇਲਰ ਦੇ ਵਿੱਚ ਦਿਖਾਈਆਂ ਗਈਆਂ ਨੇ?
ਸਰਦਾਰ ਜੀ, ਇੱਥੇ ਦਰਦ ਹੁੰਦਾ ਹੈ ਇਹ ਘਟੀਆ ਗੱਲਾਂ ਸੁਣ ਕੇ ਜੋ ਫਿਲਮ ਦੇ ਵਿੱਚ ਦਿਖਾਇਆ ਗਿਆ। ਠੀਕ ਹੈ ਨਾ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੀ ਇਦਾਂ ਆਖਦੇ ਹੀ ਨਹੀਂ ਸੀ, ਕਦੇ ਵੀ ਨਹੀਂ ਆਖਦੇ ਸੀ। ਉਹ ਜਿਹੜੇ 20ਵੀਂ ਸਦੀ ਦੇ ਮਹਾਨ ਸੰਤ ਸਿੱਖ ਸੰਤ ਜਰਨੈਲ ਹੋਏ ਆ, ਉਹਨਾਂ ਦੀ ਜਿਹੜੀ ਉਹਨਾਂ ਦਾ ਪੱਧਰ ਹੈ, ਉਹਨੂੰ ਨੀਵਾਂ ਕਰਨ ਦਾ ਯਤਨ ਕੀਤਾ ਗਿਆ। ਇਹ ਸਾਡੇ ਤੋਂ ਬਰਦਾਸ਼ਤ ਤੋਂ ਬਾਹਰ ਹੈ। ਇਹ ਬਾਅਦ ਦੀਆਂ ਗੱਲਾਂ ਹੈ, ਬਿਲਕੁਲ ਬਰਦਾਸ਼ਤ ਤੋਂ ਬਾਹਰ ਦੀਆਂ ਗੱਲਾਂ। ਐਮਰਜੈਂਸੀ, ਤੁਸੀਂ ਚੱਕੋ ਇਤਿਹਾਸ 1975 ਦਾ, ਐਮਰਜੈਂਸੀ ਲੱਗੀ, ਸਭ ਤੋਂ ਪਹਿਲਾਂ ਸਿੱਖਾਂ ਨੇ ਵਿਰੋਧ ਕੀਤਾ, ਅਕਾਲੀ ਦਲ ਨੇ ਵਿਰੋਧ ਕੀਤਾ ਸੀ ਉਹਦਾ। ਅਸੀਂ ਲੜੇ ਆ, ਪੰਜਾਬੀ ਗਏ ਆ ਜੇਲ੍ਹਾਂ ਦੇ ਵਿੱਚ, ਸਿੱਖ ਸਰਦਾਰ ਜੇਲ੍ਹਾਂ ਦੇ ਵਿੱਚ ਗਏ ਆ। ਐਮਰਜੈਂਸੀ ਦੇ ਤਾਂ ਅਸੀਂ ਵਿਰੋਧੀ ਆ ਵੱਡੇ। ਔਰ ਐਮਰਜੈਂਸੀ ਦੀ ਆੜ ਦੇ ਵਿੱਚ ਤੁਸੀਂ ਦੱਸੋ, ਐਮਰਜੈਂਸੀ ਲੱਗੀ 1975 ਦੇ ਵਿੱਚ ਤੇ ਸੰਤ ਜਰਨੈਲ ਸਿੰਘ ਸਿਆਸੀ ਸੀਨ ਤੇ ਆਉਂਦੇ 1977 ਦੇ ਵਿੱਚ।
ਜਦੋਂ ਉਹ ਮਹਿਤਾ ਸਾਹਿਬ ਦਮਦਮੀ ਟਕਸਾਲ ਦੇ ਮੁਖੀ ਬਣਦੇ, ਉਹ ਤਾਂ 1977 ਚ ਬਣੇ, 1978 ਚ ਲਾਈਮਲਾਈਟ ਚ ਆਏ ਆ, ਜਦੋਂ ਉੱਥੇ ਨਿਰੰਕਾਰੀ ਕਤਲਕਾਂਡ ਹੋਇਆ, 13 ਸਿੱਖ ਸ਼ਹੀਦ ਹੋਏ ਆ। ਉਹ ਤਾਂ 75 ਚ ਕਿਤੇ ਵੀ ਹੈ ਨਹੀਂ। ਫਿਰ ਵੀ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਫਿਰ ਵੀ ਖਿੱਚ ਕੇ ਲਿਆ ਕੇ ਉਹ ਫਿਲਮ ਦੇ ਵਿੱਚ ਵਾੜਨਾ, ਉਹਨਾਂ ਤੇ ਟਿੱਪਣੀ ਕਰਾਉਣੀ, ਇਹ ਸਾਨੂੰ ਬਦਨਾਮ ਕਰਨ ਵਾਲੀ ਗੱਲ ਹੈ।
ਬਿਲਕੁਲ, ਮੈਂ ਉਹੀ ਟਿੱਪਣੀ ਦੀ ਗੱਲ ਕਰ ਰਿਹਾ ਹਾਂ। ਐਕਚੁਅਲ ਦੇ ਵਿੱਚ ਐਗਜ਼ਿਸਟ ਕਰਦੀ ਹੈਗੀ ਹੈ, ਜਿਸ ਤਰੀਕੇ ਦਾ ਕਿਹਾ ਗਿਆ ਕਿ ਤੁਹਾਨੂੰ ਵੋਟ ਚਾਹੀਦੇ ਨੇ, ਸਾਨੂੰ ਖਾਲਿਸਤਾਨ ਚਾਹੀਦਾ ਹੈ, ਇਹ ਜੋ ਐਗਜ਼ਿਸਟ ਕਰਦੀ ਹੈ ਇਸ ਚੀਜ਼?
ਬਦਨਾਮ ਕਰਨ ਵਾਲੀ। ਬਿਲਕੁਲ ਨਹੀਂ ਕਰਨੀ, ਇਹ ਤਾਂ ਸੰਭਵ ਹੀ ਨਹੀਂ, ਇਹ ਉਹਨਾਂ ਨੇ ਕਿਹਾ ਹੀ ਨਹੀਂ, ਤੇ ਫਿਰ ਸਾਨੂੰ ਕਿਉਂ ਨਹੀਂ ਪਤਾ?
ਸੈਂਸਰ ਬੋਰਡ ਵੱਲੋਂ ਇਸ ਫਿਲਮ ਨੂੰ ਕਿਵੇਂ ਪਾਸ ਕਰ ਦਿੱਤਾ ਗਿਆ?
ਸੈਂਸਰ ਬੋਰਡ ਦਾ ਕੀ ਹੈ? ਮੇਰੀ ਸੁਣੋ, ਕੰਗਣਾ ਰਣੌਤ ਬੀਜੇਪੀ ਦੀ ਐਮਪੀ, ਆਪੇ ਹੀ ਰਾਈਟਰ, ਆਪੇ ਹੀ ਐਕਟਰੈਸ, ਆਪੇ ਹੀ ਡਾਇਰੈਕਟਰ, ਮੋਦੀ ਦੀ ਖਾਸ, ਤੇ ਉਹਨੂੰ ਕੌਣ ਰੋਕੂਗਾ ਵੀ? ਭਾਈ ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਨੇ 25,000 ਪੰਜਾਬੀਆਂ ਦੀ ਬੀਬੀਆਂ, ਭੈਣਾਂ, ਨਿੱਕੇ ਬੱਚੇ ਵੀ, ਬਜ਼ੁਰਗ ਵੀ, ਨੌਜਵਾਨਾਂ ਦੀਆਂ ਜਿਹੜੀਆਂ ਬੇਨਾਮੀ ਕਰਕੇ ਲਾਸ਼ਾਂ ਕਬਰਸਤਾਨਾਂ ਦੇ ਵਿੱਚ ਦਫਨਾਈਆਂ ਗਈਆਂ ਸਿੱਖ ਸੰਘਰਸ਼ ਦੇ ਦੌਰਾਨ, ਉਹਨਾਂ ਤੇ ਫਿਲਮ ਬਣਦੀ ਸੀ, ਉਹਨੂੰ ਤਾਂ ਸੈਂਸਰ ਬੋਰਡ ਨੇ ਪਾਸ ਨਹੀਂ ਕੀਤਾ। ਕਿ ਉਹ ਝੂਠ ਸੀ? ਉਹ ਸੱਚ ਦਿਖਾਉਣਾ ਸੀ ਕਿ ਐਦਾਂ ਜ਼ਬਰ ਹੋਇਆ ਸਿੱਖਾਂ ਦੇ। ਠੀਕ ਹੈ, ਉਹ ਤਾਂ ਰੋਕ। ਔਰ ਕੰਗਣਾ ਰਣੌਤ ਨੂੰ ਜਾਂ ਇਹੋ ਜਿਹੇ ਜਿਹੜੇ ਲੋਕ ਜਿਹੜੀਆਂ ਘੱਟ ਗਿਣਤੀਆਂ ਨੂੰ ਬਦਨਾਮ ਕਰਨ ਵਾਲੀਆਂ ਫਿਲਮਾਂ, ਉਹਨਾਂ ਨੂੰ ਤਾਂ ਕਦੇ ਸੈਂਸਰ ਬੋਰਡ ਨਹੀਂ ਰੋਕਦਾ।
ਅੱਛਾ, ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਬਿਆਨ ਦਿੱਤਾ ਕਿ ਬਈ ਕੰਗਣਾ ਰਣੌਤ ਰੇਪ ਦੇ ਉੱਪਰ ਬਹੁਤ ਵਾਰੀ ਬੋਲਦੇ ਹੈਗੇ ਨੇ, ਉਹਨਾਂ ਨੂੰ ਰੇਪ ਬਾਰੇ ਬਹੁਤ ਜ਼ਿਆਦਾ ਪਤਾ ਹੈਗਾ ਹੈ, ਰੇਪ ਕੀ ਹੁੰਦਾ ਹੈ ਉਹਨਾਂ ਤੋਂ ਪੁੱਛ ਲਓ, ਇਸ ਤਰੀਕੇ ਦੀ ਤੁਹਾਨੂੰ ਲੱਗਦਾ ਟਿੱਪਣੀ ਦੇਣੀ ਚਾਹੀਦੀ ਸੀ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ?
ਸਰਕਾਰੀ ਹੈ। ਮੇਰੀ ਸੁਣੋ ਗੱਲ ਸਰ, ਜੇ ਤੁਸੀਂ ਕਹਿੰਦੇ ਆ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਜੇ ਤੁਸੀਂ ਕਹੋਗੇ ਉੱਥੇ ਸਾਡੇ ਉੱਥੇ ਬੜਾ ਸਾਡੇ ਏਰੀਆ 'ਚ ਜਿੱਥੇ ਅਸੀਂ ਕੰਮ, ਸਾਡੀ ਇੰਡਸਟਰੀ 'ਚ ਇਹ ਕੰਮ ਬਹੁਤ ਹੁੰਦਾ, ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਹੀ ਹੋ ਕੇ ਲੰਘਣਾ ਪੈਂਦਾ, ਮੈਨੂੰ ਵੀ ਸਾਹਮਣਾ ਕਰਨਾ ਪਿਆ, ਫਿਰ ਮੈਂ ਕੀ ਸਮਝੂੰਗਾ? ਦੱਸੋ ਕੀ ਸਮਝੀਏ?
ਪਰ ਐਡੇ ਵੱਡੇ ਆਗੂ
ਸਰਦਾਰ ਸਾਹਿਬ, ਕੀ ਸਮਝੀਏ? ਹੁਣ ਇੱਕ ਤੁਸੀਂ ਮੈਨੂੰ ਕੁਐਸਚਨ ਪੁੱਛੀ ਜਾਂਦੇ ਪੁੱਛੀ ਜਾਂਦੇ, ਮੈਂ ਜਵਾਬ ਤਾਂ ਦੇਣਾ ਹੀ ਹੈ ਨਾ। ਉਹ ਕਹਿੰਦੀ ਯਾਰ ਉਹਨੂੰ ਪਤਾ ਹੈ, ਉਹਨੇ ਕਿਹਾ, ਤੁਸੀਂ ਉਹਨੂੰ ਪੁੱਛ ਲਓ, ਉਹਨੂੰ ਵੱਧ ਤਜਰਬਾ ਹੋਊਗਾ, ਕੋਈ ਗਲਤ ਤਾਂ ਕਿਹਾ ਨਹੀਂ। ਔਰ ਉਹ ਟਵਿੱਟਰ ਤੇ ਬੋਲਦੀ ਆ ਕਿ ਹਾਂ ਸਾਡੇ ਨਾਲ ਇਦਾਂ ਹੁੰਦਾ, ਮੈਂ ਵੀ ਫੇਸ ਕੀਤਾ, ਫਿਰ ਮਾਨ ਸਾਹਿਬ ਨੇ ਕੀ ਗਲਤ ਕਹਿਤਾ?
ਤੁਹਾਨੂੰ ਲੱਗਦਾ ਐਡੇ ਵੱਡੇ ਲੀਡਰ ਹੋਣ ਦੇ ਬਾਵਜੂਦ ਇਦਾਂ ਦੀ ਟਿੱਪਣੀ, ਜਿਸ ਤੋਂ ਬਾਅਦ ਬਵਾਲ ਵੀ ਹੁਣ ਮਚਦਾ ਹੋਇਆ ਨਜ਼ਰ ਆ ਰਿਹਾ?
ਸਰਦਾਰ ਸਾਹਿਬ, ਮੈਂ ਉਹੀ ਗੱਲ ਕਰਦਾ ਹੈ ਕਿ ਜੇ ਉਹ ਟਿੱਪਣੀ ਉਹਨੇ ਕੀਤੀ ਕੰਗਣਾ ਰਣੌਤ ਨੇ, ਰੇਪ ਕਿਸਾਨਾਂ ਦਾ, ਕਿਸਾਨ ਅੰਦੋਲਨ ਰੇਪ ਨਾਲ ਕੰਗਣਾ ਰਣੌਤ ਨੇ ਜੋੜਿਆ, ਠੀਕ ਹੈ। ਪੱਤਰਕਾਰ ਮਾਨ ਸਾਹਿਬ ਨੂੰ ਪੁੱਛਦੇ ਆ, ਉਹ ਯਾਰ ਉਹਨੂੰ ਪੁੱਛ ਲਓ, ਤੁਸੀਂ ਕੰਗਣਾ ਰਣੌਤ ਨੂੰ ਪੁੱਛ ਲਓ, ਉਹਨੂੰ ਵੱਧ ਤਜਰਬਾ ਹੋਣਾ ਇਸ ਗੱਲ ਦਾ, ਕਿਉਂਕਿ ਉਹਦੀ ਬਾਲੀਵੁੱਡ ਦੇ ਵਿੱਚ ਵੀ ਜਿਹੜੀ ਅਗਲੀ ਤਾਂ ਗੱਲ ਲਾਈ ਨਹੀਂ ਉਹਨਾਂ ਨੇ, ਜਿਹੜੀ ਕਹੀ ਆ ਕਿ ਬਾਲੀਵੁੱਡ ਦੇ ਵਿੱਚ ਉਹਨੇ ਟਵੀਟ ਕੀਤਾ ਕਿ ਬਾਲੀਵੁੱਡ ਦੇ ਵਿੱਚ ਇਹ ਆਮ ਗੱਲਾਂ ਹੈਗੀਆਂ, ਅਸੀਂ ਉਹਨੂੰ ਫੇਸ ਕਰਦੇ ਹਾਂ, ਮੈਂ ਵੀ ਫੇਸ ਕੀਤਾ, ਉਹ ਤਾਂ ਕੱਟ ਗਏ।
ਜਾਂ ਤਾਂ ਫਿਰ ਉਹ ਵੀ ਲਾਉਂਦੇ ਨਾ।
ਆਖਰੀ ਬਸ ਦੋ ਸਵਾਲ ਮੇਰੇ। ਪੰਜਾਬ ਦੇ ਵਿੱਚ ਲੱਗਦਾ ਹੈ ਤੁਹਾਨੂੰ ਜੇਕਰ ਇਹ ਫਿਲਮ ਲਾਂਚ ਹੁੰਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਮੋਸ਼ਨਾਂ ਹੋ ਰਹੀਆਂ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਉਸ ਫਿਲਮ ਨੂੰ ਵਧਾਇਆ ਜਾ ਰਿਹਾ ਹੈ, ਜੇਕਰ ਲਾਂਚ ਹੁੰਦੀ ਹੈ ਤੇ ਕੀ ਉਸ ਦਾ ਤੁਹਾਡੇ ਵੱਲੋਂ ਹੁਣ ਵਿਰੋਧ ਕੀਤਾ ਜਾਵੇਗਾ ਜਾਂ ਫਿਰ ਉਸ ਤੋਂ ਇਲਾਵਾ ਕੁਝ ਤੁਹਾਡੇ ਵੱਲੋਂ?
ਸਰਦਾਰ ਸਾਹਿਬ, ਅਸੀਂ ਫਿਲਮ ਲੱਗਣ ਨਹੀਂ ਦੇਣੀ, ਬੜੀ ਸਪਸ਼ਟ ਗੱਲ ਹੈ। ਜਿਹੜੇ ਸੀਨਾਂ ਤੇ ਸਾਨੂੰ ਇਤਰਾਜ਼ ਹੈ, ਜੇ ਉਹ ਕੱਟ ਦੇਣਗੇ ਤਾਂ ਲਾ ਲੈਣ।
ਕਿਹੜੇ ਸੀਨਾਂ ਤੋਂ ਤੁਹਾਨੂੰ ਇਤਰਾਜ਼ ਹੈ ਸਭ ਤੋਂ
ਜਿੰਨੇ ਵੀ ਸਿੱਖਾਂ ਨੂੰ ਬਦਨਾਮ ਕਰਨ ਵਾਲੇ ਸੀਨ ਆ, ਠੀਕ ਹੈ ਨਾ, ਜੇ ਉਹਨਾਂ ਨੂੰ ਕੱਟ ਦੇਣਗੇ ਤਾਂ ਲਾ ਦੇਣ, ਚਲਾ ਲੈਣ, ਫਿਰ ਅਸੀਂ ਕੀ ਕਹਿਣਾ, ਕੁਛ ਨਹੀਂ ਕਹਿੰਦੇ। ਤੇ ਜੇ ਕਹਿਣ ਵੀ ਉਹ ਵੀ ਲਾਉਣੇ ਆ, ਸੀਨ ਵੀ ਵਿੱਚ ਰਹਿਣਗੇ ਤੇ ਫਿਰ ਅਸੀਂ ਫਿਲਮ ਵੀ ਚਲਾਉਣੀ ਆ, ਪਿਆਰ ਨਾਲ ਤਾਂ ਭਾਵੇਂ ਕੋਈ ਜਾਨ ਕੱਢ ਲਵੇ, ਹਨਾ। ਇੱਕ ਸੁਣੀ ਕਹਾਵਤ?
ਕੰਗਨਾ ਰਣੌਤ ਨੇ ਤਾਂ ਇਹ ਵੀ ਕਿਹਾ।
ਇੱਕ ਸੁਣੀ ਗੱਲ, ਉਹ ਕਹਿੰਦੇ ਬਿੱਲੀ ਆਵੇ ਕੰਧ ਟੱਪ ਕੇ, ਬਿੱਲਾ ਆ ਜਾਵੇ, ਦੁੱਧ ਪੀ ਜਾਵੇ, ਕੋਈ ਗੱਲ ਨਹੀਂ। ਜਦੋਂ ਕੰਧ ਤੇ ਬੈਠ ਕੇ ਨਾ ਮੁੜ ਕੇ ਮੁੱਛਾਂ ਜੀਆਂ ਹਿਲਾਉਂਦਾ, ਉਦੋਂ ਖੁੰਦਕ ਆਉਂਦੀ ਹੈ। ਗੱਲ ਸਮਝ? ਇਸ ਕਰਕੇ ਜੇ ਚਾਹੁੰਦੇ ਆ ਵੀ ਹਿੱਕ ਦੇ ਜ਼ੋਰ ਨਾਲ ਚਲਾਉਣੀ ਆ ਤਾਂ ਵੀ ਦਿਖਾਉਣ ਚਲਾ ਕੇ।
ਇਹੀ ਗੱਲ ਕੰਗਨਾ ਰਣੌਤ ਨੇ ਟਵੀਟ ਹੀ ਕਰ ਦਿੱਤਾ ਕਿ ਜੇਕਰ ਮੇਰੀ ਫਿਲਮ ਕਿਸੇ ਜਗ੍ਹਾ ਦੇ ਉੱਤੇ ਰੁਕਦੀ ਹੈ ਤਾਂ ਮੈਂ ਹਾਈ ਕੋਰਟ ਵੱਲ ਜਿਹੜਾ ਹੈਗਾ ਰੁਖ ਕਰੂੰਗੀ। ਇਸ ਚੀਜ਼ ਨੂੰ ਤੁਸੀਂ?
ਕਰਨ ਦਿਓ, ਗੱਲ ਵਧਾਉਣ ਲਈ ਹੈ ਨਾ। ਕੰਗਣਾ ਰਣੌਤ ਤਾਂ ਲੱਸੀ ਵਧਾਉਂਦੀ ਹੈ, ਲੱਸੀ ਜਿੰਨਾ ਮਰਜ਼ੀ ਪਾਣੀ ਪਾਈ ਚੱਲੋ, ਲੜਾਈ ਤਾਂ ਲੱਸੀ ਵਧਾਈ। ਉਹਦਾ ਕੰਮ ਹੀ, ਉਹਨੂੰ ਰੱਖਿਆ ਹੀ ਇਸ ਕੰਮ ਲਈ ਹੈ। ਉਹਨੂੰ ਰੱਖਿਆ ਹੀ ਇਸ ਕੰਮ ਦੇ ਲਈ ਆ ਬੀਜੇਪੀ ਨੇ, ਤੇ ਬੋਲੀ ਜਾਂਦੀ ਹੈ।
ਠੀਕ ਹੈ ਜੀ, ਸ਼ੁਕਰੀਆ। ਤਾਂ ਬਿਲਕੁਲ ਹਰਜਿੰਦਰ ਸਿੰਘ ਜੱਖੂ ਹੋਰੀ ਸਾਡੇ ਨਾਲ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।